ਲੈ ਬਾਬਾ, ਆਹ ਕੰਮ ਹੋ ਜੇ ਮੇਰਾ, ਸਮਾਨ ਲਿਆਵਾਂਗੇ।
ਮੈਂ ਮੇਰੀ ਗੱਲ ਸੁਣ, ਆਹ ਕੀ ਕਰੀ ਜਾਂਦਾ ਸੀ?
ਨਹੀਂ, ਕੁਛ ਨਹੀਂ।
ਲੈ ਆ ਵੱਡੇ ਦਾ ਤਾਂ ਨਾ ਸਰੇ ਹੀ ਪਿਆ, ਸਾਰਾ ਦਿਨ ਸਿਆਪਾ ਕਰੀ ਚੱਲੋ, ਇੱਕ ਨੀ ਅੱਧਾ ਨੀ, ਚਾਰ ਚਾਰ ਜਾਣੇ ਇੱਥੇ ਲਿਆ ਕੇ ਬਿਠਾ ਦਿੰਦਾ, ਜਿਵੇਂ ਘਰੇ ਮੈਂ ਨੌਕਰਾਣੀ ਲਾ ਰੱਖੀ ਹੁੰਦੀ ਆ। ਇਹਦਾ ਵੀ ਸਰਿਆ ਪਿਆ। ਆ ਜਾਂਦੇ ਇਹਨਾਂ ਨੂੰ, ਕਰਦੀ ਆ ਗੱਲ ਵੀ ਜਾਂ ਤਾਂ ਭਾਈ ਇਹਨੂੰ ਅੱਡ ਕਰ ਦੇ, ਨਹੀਂ ਇਹਨੂੰ ਕਹਿ ਆਪਦੀ ਮਨਪਸੰਦ ਦੀ ਜਿਹੀ ਜੀ ਮਰਜ਼ੀ ਲਿਆ ਕੇ ਬਿਠਾ ਦੇ, ਕਮ ਸੇ ਕਮ ਕੰਮ ਤਾਂ ਕਰਿਆ ਕਰੂ। ਗੋਲੀ ਬਣਾ ਰੱਖਿਆ ਨੇ ਮੈਨੂੰ। ਇੱਥੋਂ ਵੀ ਨੀ ਮਾਂਜੇ ਜਾਂਦੇ ਭਾਂਡੇ, ਆਪੀ ਮਾਂਜ ਲੂਗੀ ਮਾਂ, ਉਹਨੂੰ ਕਹਿੰਨੀ ਆ ਮਾਂਜ ਦੂਗੀ।
ਉਹ ਭਾਬੀ, ਦੋ ਕੁ ਪਰੌਂਠੇ ਲਾਹੀਂ।
ਬੇ ਪਹਿਲਾਂ ਤਾਂ ਮੈਂ ਹਾਂ ਵੱਡੇ ਦਾ ਸਿਆਪਾ ਕਰਕੇ ਹਟੀ ਆਂ, ਹੁਣ ਤੂੰ ਆ ਗਿਆ, ਅੱਗੇ ਦੋ ਪਰੌਂਠੇ ਲਾ ਦੇ। ਨਾ ਭਾਬੀ ਇਸੇ ਕੰਮ ਵਾਸਤੇ ਹੀ ਆ।
ਕਾਹਨੂੰ ਭਾਬੀ ਤੜਕੀ ਨੱਕੀ ਫਿਰਦੀ ਆ, ਕੀ ਹੋ ਗਿਆ?
ਵੇ ਕਰਾਂ ਕੀ ਆ, ਆ ਆਪਣੇ ਅਵਤਾਰ ਦੇਖ ਲੈ, ਤਿੰਨ ਚਾਰ ਮੁੰਡੇ ਲਿਆ ਕੇ ਬਿਠਾ ਦੇ, ਹਜੇ ਕੰਮ ਤਾਂ ਮੈਥੋਂ ਨਿਬੜਿਆ ਨਹੀਂ।
ਓਏ ਕੋਈ ਨਾ ਭਰਜਾਈ, ਮਾਤਾ ਦਾ ਸੁਭਾਅ ਹੀ ਇਹੋ ਜਿਹਾ ਹੈਗਾ। ਬਾਈ ਨੂੰ ਸਮਝਾ ਲਓ, ਕਿਉਂ ਐਵੇਂ ਗਰਮ ਹੁੰਦੀ ਰਹਿਣੀ ਆ, ਠੰਡੀ ਰਿਹਾ ਕਰ।
ਤੂੰ ਹੁਣ ਆਏਂ ਦੱਸ ਮੈਨੂੰ, ਬਾਹਲੇ ਮਸਕੇ ਦੇ ਨਾਲ ਆ, ਹੁਣ ਤੂੰ ਖਾਣਾ ਕੀ ਆ ਪਹਿਲਾਂ?
ਹਾਂ, ਮੈਂ ਤਾਂ ਪਰੌਂਠੇ ਦੇ ਦੇ ਦੋ ਆਲੂ ਵਾਲੇ ਬਸ, ਬਹੁਤ ਆ।
ਨਾ ਆਇਆ ਕਿੱਥੋਂ ਆ ਪਹਿਲਾਂ ਤੂੰ ਐਂ ਦੱਸ।
ਮੈਂ ਤਾਂ ਇੱਧਰ ਯਾਰ ਦੋਸਤ ਕੋਲੇ ਗਿਆ ਸੀ, ਉਹਦੇ ਕੋਲ ਆਇਆ।
ਨਾ ਤੇਰੇ ਯਾਰ ਦੋਸਤ ਨੇ ਤੈਨੂੰ ਪਰੌਂਠੇ ਨਹੀਂ ਖਵਾਏ ਹੈਗੇ?
ਕਿੱਥੇ ਭਰਜਾਈ, ਉਹ ਤਾਂ ਭਰਜਾਈ ਤੇਰੇ ਨਾਲ ਦੀ ਆ, ਬਾਹਲੀ ਗਰਮ ਹੁੰਦੀ ਉਹ ਵੀ।
ਚੱਲ ਚੰਗਾ, ਕੋਈ ਨਾ ਬਹਿ ਜਾ ਹੁਣ, ਖਵਾ ਦਿੰਦੀ ਆ ਤੈਨੂੰ ਬਣਾ ਕੇ ਆਲੂ ਵਾਲੇ ਪਰੌਂਠੇ ਮੈਂ।
ਚੱਲ ਤੂੰ ਬਣਾ, ਉਸਨੇ ਮੈਂ ਪੈਣਾਗਾ 2 ਮਿੰਟ ਕਰ ਲੈਣਾ।
ਠੀਕ ਆ। ਲੈ ਹਜੇ ਮੈਨੂੰ ਕਹਿੰਦਾ ਆਖੇ ਭਰਜਾਈ ਤੂੰ ਤਾਂ ਆਈਫੋਨ ਵਾਂਗੂ ਤਪਦੀ ਰਹਿੰਦੀ ਆ, ਟੀਚਰਾਂ ਮੈਨੂੰ ਇਹ ਕਰਦਾ। ਬਸ ਮਸਕੇ ਲਾ ਕੇ ਕਦੇ ਭਰਜਾਈ ਤੋਂ ਪਰੌਂਠੇ ਬਣਾ ਲੈਂਦਾ, ਕਦੇ ਕੁਛ ਕਦੇ ਕੁਛ, ਕਦੇ 100 ਰੁਪਈਆ ਲੈ ਜੇ, ਕਦੇ 500 ਦੇ ਦੇ। ਬਸ ਭਰਜਾਈ ਤਾਂ ਇਸ ਕੰਮ ਵਾਸਤੇ ਰੱਖੀ ਆ। ਆ ਮਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਜਿੰਨਾ ਮਰਜ਼ੀ ਗੋਲਾ ਧੰਦਾ ਕਰ ਲਓ, ਕਦੇ ਨਹੀਂ ਅੱਜ ਤੱਕ ਇਹਨੇ ਐਂ ਕਿਹਾ ਵੀ ਹਾਂ ਮੇਰੀ ਨੂੰਹ ਇੰਨੀ ਚੰਗੀ ਆ। ਸਾਰਾ ਦਿਨ ਐਂ ਕਹਿੰਦੀ ਆ, ਫੋਨ ਦੇਖਦੀ ਰਹਿੰਦੀ ਆ। ਮੈਂ ਭਲਾ ਪੁੱਛਣ ਵਾਲਾ ਹੋਵੇ, ਫੋਨ ਬਣਾਏ ਕਾਹਦੇ ਵਾਸਤੇ ਆ ਜੇ ਫੋਨ ਦੇਖੂ। ਚੱਲ ਮੈਂ ਵੀ ਕਿੱਥੇ ਗੱਲਾਂ ਲੈ ਕੇ ਬਹਿ ਗਈ, ਦੋ ਪਰੌਂਠੇ ਇਹਦੇ ਬਣਾ ਦਾਂ ਫਟਾਫਟ।
ਦੇਖ ਲਾ, ਸਾਰਾ ਦਿਨ ਪਤਾ ਨਹੀਂ ਕਾਹਦੇ ਤੇ ਅੱਕੀ ਰਹਿੰਦੀ ਏ। ਜਵਾਕਾਂ ਨੂੰ 2 ਮਿੰਟ ਕੋਈ ਆ ਜਾਣ ਨਾਲ, ਉਹਨਾਂ ਦੇ ਮੁੰਡੇ ਆ ਜਾਣ ਤਾਂ ਜੇ ਕਹਿ ਦੇਣ ਉਹ ਚਾਹ ਬਣਾ ਦੇ, ਚਾਹੇ ਕੋਈ ਰੋਟੀ ਟੁੱਕ ਦੇ ਦੇ, ਤਾਂ ਮੱਚੀ ਰਹਿੰਦੀ ਏ। ਫੋਨ ਲੈ ਕੇ ਅੰਦਰ ਵੜ ਜੂਗੀ, ਅੰਦਰ ਪਤਾ ਨਹੀਂ ਕੀ ਇਹਦਾ ਰੱਖਿਆ ਹੈਗਾ, ਪੇਕੀ ਫੋਨ ਲਾ ਕੇ ਬਹਿ ਜੂਗੀ ਕੰਨ ਨਾਲ। ਸਾਰਾ ਤਾਂ ਪੁੱਛ ਹੀ ਨਾ, ਤਪਾ ਰੱਖੇ ਹੈਗੇ। ਹਲੇ ਕਹਿੰਦੀ ਐ ਤੇਰੇ ਜਵਾਕ ਮਾੜੇ ਐ। ਜਵਾਕ ਕੀ ਕਰਨ ਵਿਚਾਰੇ, ਉਹਨਾਂ ਨੇ ਤਾਂ ਹੁਣ ਖਾਣਾ ਪੀਣਾ ਹੈਗਾ ਹੀ ਐ। ਆ ਗਿਆ ਪੁੱਤ?
ਉਹ ਮਾਤਾ, ਕੀ ਹੋ ਗਿਆ?
ਕੀ ਹੋਣਾ ਹੈ, ਤੂੰ ਇਹੋ ਜਿਹਾ ਸਿਆਪਾ ਪਾ ਕੇ ਗਿਆ, ਇਹੋ ਜਿਹਾ ਸਿਆਪਾ ਪਾ ਕੇ ਉਹ ਅੰਦਰ ਵੜੀ ਬੈਠੀ ਆ ਉਹ।
ਕਿੱਧਰ ਭੱਗੀ ਵੀਰਵਾਲ? ਚਾਹ ਬਣਵਾ ਲੈਂਦੇ ਮਾਂ ਤੋਂ ਘੁੱਟ।
ਕਾਹਦੀ ਚਾਹ? ਚਾਹਾਂ ਨੇ ਤਾਂ ਅੱਗੇ ਸਿਆਪੇ ਪਵਾਤੇ। ਉਹ ਉਹਨਾਂ ਨੂੰ ਲਿਆਇਆ ਮੁੰਡਿਆਂ ਨੂੰ ਤੂੰ ਨਾਲ ਲਿਆ ਕੇ ਮੁੰਡਿਆਂ ਨੂੰ, ਉਹਨਾਂ ਨੂੰ ਕਹਿਤਾ ਕਿ ਚਾਹ ਬਣਾ ਦੇ ਭਾਬੀ, ਉਹ ਚਾਹ ਤਾਂ ਬਣਾ ਕੇ ਦੇਤੀ।
ਹਾਂ,
ਉਦੋਂ ਬਾਅਦ ਚ ਤਾਂ ਨਾ ਬਸ ਮੱਚੀ ਪਈ ਐ, ਮੱਚੀ ਪਈ ਐ। ਕਹਿੰਦੀ ਮੈਂ ਦੱਸ ਕੀ ਕਰਾਂ, ਆਪਦਾ ਵਿਆਹ ਵੂ ਕਰਾ ਲੈ। ਮੈਂ ਹੁਣ ਇਹੀ ਮੈਨੂੰ ਤਾਂ ਉਲਝਣਾ ਲੱਗੀ ਰਹਿੰਦੀ ਐ ਵੀ ਜੇ ਤੇਰਾ ਵਿਆਹ ਵੂ ਹੋ ਜੇ, ਮਾੜਾ ਮੋਟਾ ਕੋਈ ਮੈਨੂੰ ਵੀ ਸੁੱਖ ਸਹਾਰਾ ਹੋ ਜੇ, ਮੇਰਾ ਉਹਦੇ ਨਾਲੋਂ ਵੀ ਐ ਹੋ ਜੇ।
ਸਾਰਾ ਦਿਨ ਸਾਰਾ ਦਿਨ ਐਂ ਕੀ ਕਰਦੇ ਨੇ।
ਓਏ ਮਾਤਾ, ਤੂੰ ਉਹਨੂੰ ਸਮਝਾ ਦੇ ਕਿਹੜਾ, ਉਹਨੂੰ ਕਹਿੰਦੀ ਰਿਸ਼ਤਾ ਕਰਾ ਦੇਂਗੇ, ਤੂੰ ਸੌਖੀ ਹੋ ਜਾਏਗੀ।
ਰਿਸ਼ਤਾ ਕਿੱਥੋਂ ਕਰਾ ਦੂਗੀ ਉਹ? ਸਾਰਾ ਦਿਨ ਤਾਂ ਤੂੰ ਅੱਖਾਂ 'ਚ ਚੁੰਭਾਂਦਾ ਉਹਦੇ, ਤੈਨੂੰ ਕਿੱਥੋਂ ਰਿਸ਼ਤੇ ਕਰਾ ਦੂਗੀ ਉਹ?
ਉਹ ਕੋਈ
ਉਹ ਤਾਂ ਉਹ ਛੋਟਾ ਆਉਂਦਾ ਕਾਲਜੋਂ, ਉਹ ਜੇ ਵਿਚਾਰਾ ਕਹਿ ਦਿੰਦਾ ਉਹਨੂੰ ਐ ਤਾਂ ਉਹ ਕਰਦੀ ਹੈਗੀ।
ਤੂੰ ਉਹਨੂੰ ਦੱਸ ਦੀ ਕਹਦੇ ਸਾਂਪ ਸੂਪ ਵੀ ਤਿਆਰ ਕਰੀ ਬੈਠਾ, ਉਹ ਤਾਂ ਰਿਸ਼ਤਾ ਕਰਾ ਦੇ, ਲਾਲਚ ਦੇ ਦੇ ਤੂੰ।
ਕਿਹੜੀਆਂ ਛਾਪਾਂ ਵੇ, ਕਿਹੜੀਆਂ ਛਾਪਾਂ ਪੁੱਛਣਾ, ਮੈਂ ਤਾਂ ਬਾਹਲੀ ਦੁਖੀ ਆ, ਬਾਹਲੀ ਦੁਖੀ ਆ।
ਤੈਨੂੰ ਵੀ ਹਿਸਾਬ ਨਹੀਂ ਮਾਤਾ ਅਸਲ ਵਿੱਚ। ਮੈਂ
ਮੈਂ ਕਰਾਂ ਕੀ ਦੱਸ, ਕੀ ਕਰਾਂ ਮੈਂ?
ਕੋਈ ਨਾ, ਇਹ ਤਾਂ ਕਰੀ ਜਾਂਦੀ ਰਹਿੰਦੀ ਐ ਇਹ ਐ ਮਾੜਾ, ਤੂੰ ਬਲੱਡ ਨਾ ਵਧਾਇਆ ਕਰ।
ਕਰੀ ਤਾਂ ਜਾਂਦੀ ਰਹਿੰਦੀ ਐ। ਬਲੱਡ ਕਿਉਂ ਨਾ ਵਧਾਵਾਂ, ਮੇਰਾ ਮਨ ਦੁਖੀ ਹੁੰਦਾ ਤੁਹਾਡੇ ਬੰਨੀ ਦੇਖ ਦੇਖ ਕੇ, ਮੇਰਾ ਜੀ ਨਹੀਂ ਕਰਦਾ ਹੈਗਾ ਉਹਨੂੰ ਬੋਲਣ ਨੂੰ। ਸਾਰਾ ਦਿਨ ਮੈਂ ਅੱਕੀ ਰਹਿੰਦੀ ਐ, ਉਹ ਕਹਿੰਦੀ ਮੈਂ ਅੱਕੀ ਰਹਿੰਦੀ ਐ। ਜੇ ਉਹਨੂੰ ਕੋਈ ਚਾਹ ਨੂੰ ਕਹੇ ਤਾਂ, ਜੇ ਮੈਂ ਕਹੇ ਤਾਂ ਘੁੱਟ ਪਾਣੀ ਦੇ ਦੇ, ਤਾਂ ਕਹਿ ਦੂਗੀ ਤੂੰ ਤਾਂ ਮੰਜੇ ਤੇ ਬੈਠੀ ਆਰਡਰ ਮਾਰਦੀ ਐ। ਲੈ ਦੱਸ ਮੈਂ ਹੁਣ ਕੀ ਕਰਾਂ?
ਉਹ ਚੰਗਾ ਮਾਤਾ, ਤੂੰ ਲੜਿਆ ਨਾ ਕਰ, ਮੈਨੂੰ ਤਾਂ ਐ ਉਹ ਫਿਰਿਆ ਫਿਰਾ ਕੇ ਰਿਸ਼ਤਾ ਲੈ ਲਾ ਐ ਕੋਈ, ਤੂੰ ਤਾਂ
ਕਾਹਦੇ ਰਿਸ਼ਤੇ ਕਰਾਈ ਖੜੀ ਐ, ਰਿਸ਼ਤੇ ਆਪਾਂ ਨੂੰ ਬਸ ਦੀਂਦੀ ਪਈ ਐ ਮੈਨੂੰ ਵੀ
ਆਪਦਾ ਆਪਦਾ ਹੀ ਹੁੰਦਾ, ਉਹ ਕਰਾ ਦੂਗੀ ਫੇਰ ਵੀ।
ਕਿਹੜੇ ਰਿਸ਼ਤੇ ਕਰਾਊਗੀ, ਮੈਨੂੰ ਨਹੀਂ ਲੱਗਦਾ ਭਾਈ ਕਿਹੜੇ ਰਿਸ਼ਤੇ ਕਰਾਊਗੀ। ਆਪਦਾ ਆਪ ਹੀ ਦੇਖ ਲਓ, ਜੇ ਕੋਈ ਜੁੜਦਾ ਤਾਂ ਕਿਸੇ ਨੂੰ ਹੋਰ ਪੁੱਛ ਦੱਸ ਕਰ ਲਓ। ਕਿਹੜੇ ਆਪਾਂ ਨੂੰ।
ਕੋਈ ਨਾ, ਪੈਸੇ ਨੂੰ ਮਨਾਵਾਂਗੇ, ਕੋਈ ਗੱਲ ਨਹੀਂ, ਮੈਨੂੰ ਹੈਗਾ ਹਿਸਾਬ, ਗੱਲ ਮੈਂ ਕਰੂੰਗਾ।
ਤੂੰ ਆ ਮੁੰਡੇ ਮੰਡੇ ਜੇ ਨਾ ਲਿਆਇਆ ਕਰ ਘਰੇ, ਕਲੇਸ਼ ਤਾਂ ਤੂੰ ਪਵਾਉਣਾ ਸਾਰਾ।
ਉਹ ਮੇਰੇ ਨਾਲ ਕੀ ਆਖਣਾ, ਪੰਜ ਚਾਰ ਜਣੇ ਆ ਜਾਣ, ਹੋਰ ਮੈਂ ਕੀ ਬਾਹਲੇ ਲਿਆਵਾਂ?
ਆ ਜਾਣ ਫਿਰ, ਉਹਨੂੰ ਤਾਂ ਐ ਹੁੰਦਾ ਵੀ ਇਹ ਲੈ ਕੇ ਮੁੰਡੇ ਇੱਥੇ ਘਰੇ ਵੜਦਾ ਹੈ।
ਕੋਈ ਗੱਲ ਨਹੀਂ, ਕੋਈ ਨਹੀਂ ਆਉਂਦਾ ਹੁਣ ਮੇਰੇ ਨਾਲ, ਹੋਰ ਕੀ ਨਹੀਂ ਆਉਣਾ ਗਏ ਦੋ ਚਾਰ ਮੁੰਡੇ ਤਾਂ।
ਬਸ ਤੂੰ ਨਾ ਲਿਆਇਆ ਕਰ, ਆਪਦਾ ਟਾਈਮ ਗੁਜ਼ਾਰਿਆ ਕਰੋ, ਦੇਖ ਲਿਆ ਕਰੋ। ਕਿਉਂ ਐਵੇਂ ਆਪਦਾ ਕਲੇਸ਼ ਪਾਉਂਦੇ ਹੁੰਦੇ ਹੋ ਘਰੇ? ਉਹ ਤਾਂ ਪਹਿਲਾਂ ਹੀ ਅੱਕੀ ਰਹਿੰਦੀ ਏ, ਕਿਉਂ ਸਾਰਾ ਦਿਨ।
ਚੱਲ ਕੋਈ ਨਾ, ਐ ਨਾ ਤੂੰ ਨਾ ਬੜਾ ਘਬਰਾਇਆ ਕਰ, ਬਲੱਡ ਵਧਾਈ ਜਾਂਦੇ, ਮੁੜ ਕੇ ਦਵਾਈਆਂ ਖਾਈ ਜਾਏਂਗੀ।
ਮੈਂ ਤਾਂ ਕੁਛ ਨੀ ਕਹਿੰਦੀ ਭਰਾਵਾ, ਮੈਂ ਤਾਂ ਬੈਠੀ ਵੀ ਮੈਂ ਤਾਂ ਬੈਠੀ ਐ, ਮੈਂ ਕੀ ਕਰਾਂ? ਲੈ ਦੇਖ ਲੈ, ਹਲੇ ਉਹਦਾ ਪੱਖ ਲੈਂਦਾ, ਉਹ ਤਾਂ ਪਹਿਲਾਂ ਹੀ ਅੱਕੀ ਅਕਾਈ ਰਹਿੰਦੀ ਐ, ਤਪੀ ਰਹਿੰਦੀ ਐ। ਹਲੇ ਕਹਿੰਦਾ ਉਹਨੂੰ ਮਨਾ ਲਈਏ ਆਪਾਂ, ਵਿਚੋਲਣ ਬਣੂਗੀ। ਕਿੱਥੋਂ ਲਿਆ ਦੂਗੀ ਤੈਨੂੰ ਡੋਲੇ? ਉਹ ਭਾਲਦਾ ਉਹ ਤੋਂ ਡੋਲੇ। ਲਹੂ ਪੀ ਰੱਖਿਆ ਇਹਨਾਂ ਨੇ ਤਾਂ ਮੇਰਾ, ਤਪਾ ਲਏ ਕਿੱਥੇ ਇਹਨਾਂ ਨਾਲ ਬਾਹ ਪਿਆ ਇਹਦੇ ਨਾਲ। ਸਾਰਾ ਦਿਨ ਅੰਦਰ, ਸਾਰਾ ਦਿਨ ਅੰਦਰ ਹੀ ਬੜੀ ਰਹੂ, ਅੰਦਰ ਹੀ ਬੜੀ ਰਹੂ, ਪਤਾ ਨਹੀਂ ਕੀ ਇਹਦੀਆਂ ਗੱਲਾਂ ਕੀ ਨਾ। ਸਾਰਾ ਦਿਨ ਪੇਕੀ ਮਾਂ ਨਾਲ ਹੀ ਗੱਲਾਂ ਕਰੀ ਜਾਊ, ਮਾਂ ਨਾਲ ਹੀ ਗੱਲਾਂ ਕਰੀ ਜਾਊ। ਕੀ ਬਸ ਸਰ ਗਿਆ, ਰੱਬ ਦਾ ਨਾਂ ਹੀ ਹੈ ਹੁਣ ਤਾਂ। ਚੱਲ ਮਨਾ ਕਰ ਵੀ ਕੀ ਸਕਦੇ ਆ ਹੁਣ, ਆਪਦੀ ਲਾ ਦੀ ਮਾੜੀ ਇਹੋ ਜਿਹੀ ਏ।
ਨਹੀਂ ਚੱਲ ਕੰਮ ਤਾਂ ਨਿਬੜ ਗਿਆ, ਆ ਛੋਟੇ ਦੇ ਵੀ ਪਰੌਂਠੇ ਬਣਾਤੇ, ਹੁਣ 2 ਮਿੰਟ ਆਰਾਮ ਕਰਦੀ ਆਂ, ਨਾਲੇ ਫੋਨ ਦੇਖਦੀ ਆਂ। ਮੇਰੇ ਤਾਂ ਕਰਮਾਂ 'ਚ ਹੀ ਨਹੀਂ ਸੁੱਖ ਹੈਗਾ, ਸਾਰਾ ਦਿਨ ਕੰਮ ਧੰਦਾ ਕਰੀ ਚੱਲੋ। ਲੈ ਹਾਏ ਹਾਏ ਨੀ ਮੈਂ ਮਰ ਜਾ, ਮੇਰੀ ਵੀ ਕਿਸਮਤ ਮਾੜੀ ਆ, ਆ ਲਾਈਟ ਵੀ ਚਲੀ ਗਈ ਹੁਣ। ਮੇਰੇ ਕਰਮਾਂ 'ਚ ਨਹੀਂ ਸੁੱਖ ਹੈਗਾ। ਹੁਣ 2 ਮਿੰਟ ਆਰਾਮ ਕਰਨ ਦਾ ਟਾਈਮ ਆਇਆ ਸੀ, ਹੁਣ ਲਾਈਟ ਵਗ ਗਈ। ਚੱਲ ਮਣਾ ਕਰ ਵੀ ਕੀ ਸਕਦੀ ਆ। ਆ ਇਹਨਾਂ ਨੂੰ ਕਿੰਨੀ ਵਾਰ ਕਿਹਾ ਵੀ ਇਨਵਰਟਰ ਦਾ ਠੀਕ ਕਰਾ ਲਓ, ਪਰ ਕਾਹਨੂੰ, ਪੈਸੇ ਤਾਂ ਜਮੀ ਲਾ ਕੇ ਨਹੀਂ ਰਾਜੀ, ਐਡੇ ਕੰਜੂਸ ਨੇ, ਬੜੇ ਚੀਪੜ ਬੰਦੇ ਆ।
ਹੋ ਹੋ, ਬੜੀ ਗਰਮੀ ਹੈ ਨਜਾਇਜ਼ ਜੀ। ਐ ਕਰ, ਜਾਂ ਤਾਂ ਨਿੰਬੂ ਪਾਣੀ ਬਣਾ ਦੇ ਜਾਂ ਚਾਹ ਦੀ ਘੁੱਟ ਬਣਾ ਦੇ।
ਅੱਛਾ, ਆ ਤੁਹਾਡੇ ਹੁਣ ਦੋ ਦਾ ਸਿਆਪਾ ਕਰਕੇ ਹਟੀ ਆਂ, ਹੁਣ ਤੂੰ ਆ ਵੜਿਆ, ਕਦੇ ਨਿੰਬੂ ਪਾਣੀ ਬਣਾ ਦੇ, ਕਦੇ ਚਾਹ ਬਣਾ ਦੇ। ਮੈਂ ਤਾਂ ਇਸੇ ਕੰਮ ਵਾਸਤੇ ਹੀ ਰਹਿ ਗਈ। ਉਹ ਮਾਂ ਬੈਠੀ ਸੀ, ਉਹਨੂੰ ਕਹਿ ਦਿੰਦਾ।
ਓਏ ਹੁਣ ਤੈਨੂੰ ਵਿਆਹ ਕੇ ਕਾਹਦੇ ਵਾਸਤੇ ਲਿਆਂਦਾ ਹੈ? ਕਿ ਹਜੇ ਵੀ ਮਾਂ ਨੂੰ ਕਹੀ ਜਾਵਾਂ?
ਮੈਂ ਵਿਆਹ ਕੇ ਤਾਂ ਲਿਆਂਦਾ ਆ, 2 ਮਿੰਟ ਹੁਣ ਸੁੱਖ ਨਾਲ 2 ਮਿੰਟ ਬੈਠੀ ਸੀ, ਚੱਲ ਫੋਨ ਦੇਖ ਲੂੰ, ਉਦੋਂ ਨਾ ਲਾਈਟ ਭੱਜ ਗਈ। ਆ ਕਿੰਨੀ ਵਾਰ ਕਿਹਾ ਵੀ ਇਨਵਰਟਰ ਨੂੰ ਉਹ ਲਿਆਓ, ਬੈਟਰਾ ਚੇਂਜ ਕਰ ਦੋ, ਪਰ ਕਾਹਨੂੰ ਕਰਦੇ ਹੋ? ਜੇ ਚੀਪੜ ਵੀ ਇੰਨੇ ਹੋ ਤੁਸੀਂ, ਪੈਸਾ ਤਾਂ ਤੁਹਾਡਾ ਲੱਗੇ ਨਾ।
ਕੋਈ ਨਾ, 2 ਰੁਪਏ ਆ ਜਾਣ ਦੇ ਕਿਸੇ ਪਾਸਿਓਂ, ਫੇਰ ਕਰਾ ਦਾਂਗੇ। ਮੈਂ ਤਾਂ ਆਪ
ਤੁਹਾਡੇ ਨੀ ਗੌਰ ਵੀ ਆਉਂਦੇ ਆ। ਹੁਣ ਤਾਂ ਹਜੇ ਕਣਕ ਵੱਢ ਕੇ ਹਟੇ ਆ, ਆੜਤੀਏ ਦਾ ਹਿਸਾਬ ਕਰਕੇ ਹਟੇ ਆ, ਹਜੇ ਵੀ ਤੁਹਾਡੇ ਕੋਲ 2 ਰੁਪਈਏ ਨਹੀਂ ਆਏ।
ਉਹ ਹਜੇ ਆੜਤੀ ਨੇ ਦਿੱਤੇ ਹੀ ਨਹੀਂ, ਕੱਲਾ ਹਿਸਾਬ ਹੀ ਹੋਇਆ, ਹਜੇ ਖਾਤੇ 'ਚ ਪੈਣਗੇ, ਫੇਰ ਦੇਖਦੇ ਆ ਕੋਈ ਲਿਆਵਾਂਗੇ।
ਆਏਂ ਕਰਦੀ ਆ ਫਿਰ, ਮੈਂ ਪੇਕਿਆਂ ਨੂੰ ਫੋਨ ਕਰ ਦਿੰਦੀ ਆ, ਉਹ ਛੱਡ ਜਾਣਗੇ ਇਨਵਰਟਰ। ਤੁਸੀਂ ਤਾਂ ਕਾਹਨੂੰ ਲਾਉਣੇ ਆ ਪੈਸੇ।
ਉਹ ਮੈਂ ਤਾਂ ਪਹਿਲਾਂ ਹੀ ਗਰਮੀ 'ਚ ਤਪਿਆ ਤਪਾਇਆ ਆ, ਜੇ ਤੂੰ ਨਿੰਬੂ ਪਾਣੀ ਬਣਾਉਣਾ ਤਾਂ ਘੁੱਟ ਬਣਾ ਦੇ। ਮੈਂ ਕਿਹਾ ਚੱਲ ਪੱਖੇ ਥੱਲੇ ਬਹਿਨੇ ਆ, ਇੱਥੇ ਲਾਈਟ ਦਾ ਸਿਆਪਾ।
ਚੱਲ ਬਣਾ ਦਿੰਦੀ ਆ, ਮੇਰੇ ਤਾਂ ਕਰਮਾਂ 'ਚ ਹੀ ਇਹ ਕੁਛ ਲਿਖਿਆ ਹੋਇਆ, ਕਿਸੇ ਨੂੰ ਨਿੰਬੂ ਪਾਣੀ ਬਣਾ ਦੇ।
ਨਾਲੇ ਮੇਰੀ ਗੱਲ ਸੁਣ ਲੈ ਇੱਕ, ਤੂੰ ਆਹ ਸਿਆਪਾ ਖਾਨਾ ਮਾੜਾ ਜਿਹਾ ਮਿੱਠੀ ਹੋ ਕੇ ਰਹਿ ਪਾ।
ਹਾਂ ਦੱਸ। ਨਾ ਮੈਂ ਕਾਹਤੋਂ ਮਿੱਠੀ ਹੋ ਕੇ ਰਵਾਂ, ਮੈਂ ਕੀ ਇਹਨਾਂ ਤੋਂ ਲੈਣਾ?
ਉਹ ਬੁੜੀਆਂ ਦੀ ਤਾਂ ਗੁੱਤ ਪਿੱਛੇ ਮੱਤ ਹੁੰਦੀ ਹੈ। ਜਦੋਂ ਤੈਨੂੰ ਪਤਾ ਨਾ ਦੋ ਫਿਰਦੇ ਆ, ਦੋਨਾਂ ਚੋਂ ਇੱਕ ਅੱਧਾ ਵਿਆਹ ਵੂਹ ਦਿੱਤਾ ਨਾ ਤੇ ਵੰਡੀਆਂ ਪੈ ਜਾਣਗੀਆਂ ਜ਼ਮੀਨ 'ਚ।
ਫੇਰ ਮੈਂ ਕਿਹੜਾ ਜ਼ਮੀਨ ਰੋਟੀ ਵੀ ਧਰ ਕੇ ਖਾਣੀ ਆ, ਮੈਨੂੰ ਕੀ ਲੋੜ ਆ ਉਹਨਾਂ ਦੀ ਜ਼ਮੀਨਾਂ ਦਾ? ਆਪਣਾ ਕੋਲ ਪ੍ਰਮਾਤਮਾ ਦੇ ਦਿੱਤਾ ਵਧੀਆ ਆਪਦਾ ਆਉਂਦਾ ਹਿੱਸਾ, ਮੈਨੂੰ ਕੋਈ ਇਹਨਾਂ ਦੀ ਜ਼ਮੀਨਾਂ ਜਮੂਨਾਂ ਦੀ ਝਾਕ ਨਹੀਂ ਹੈਗੀ। ਮੈਂ ਤਾਂ ਇਹ ਕਹਿੰਦੀ ਆ ਵਧੀਆ ਇੱਕ ਅੱਧੇ ਦਾ ਵਿਆਹ ਹੋ ਜੇ, ਵਧੀਆ ਗਲ ਫਾਹਾ ਲੈ ਜੇ ਮੇਰੇ, ਨਹੀਂ ਸਾਰਾ ਦਿਨ ਕਦੇ ਪਰੌਂਠੇ ਬਣਾ ਦੇ, ਕਦੇ ਚਾਹ ਬਣਾ ਦੇ, ਆਹੀ ਨੀ ਲੋਟ ਆਉਂਦਾ। ਮੈਨੂੰ ਨੀ ਲੋੜ ਜ਼ਮੀਨਾਂ ਦੀ, ਤੂੰ ਹੀ ਰੱਖ ਲੈ ਤੂੰ ਜ਼ਮੀਨਾਂ।
ਜ਼ਮੀਨ ਪਿੱਛੇ ਲੋਕ ਕਤਲ ਕਰ ਦਿੰਦੇ ਆ, ਮਰਦੇ ਫਿਰਦੇ ਆ, ਇਹ ਕਿ ਜ਼ਮੀਨਾਂ ਦੀ ਲੋੜ ਹੈ ਨਹੀਂ, ਤੈਨੂੰ ਫਰੀ ਦੀ ਮਿਲਦੀ ਹੈ। ਕੰਮ ਕਰਨ ਨੂੰ ਕੀ ਹੈ, ਕੰਮ ਦਾ ਭੈਣ ਚੋ ਬੁੜੀਆਂ ਰੱਖ ਦਾਂਗੇ ਦੋ, ਸਾਰੇ ਕਾਸੇ ਵਾਲੀਆਂ ਕੰਮ ਕਰੀ ਜਾਣਗੀਆਂ। ਜ਼ਮੀਨ ਜਮੂਨ ਨਹੀਂ ਬਣਦੀ, ਐਂ ਮਿਲ ਗਈ ਤਾਂ ਠੀਕ ਹੈ, ਊਂ ਬਣਾਉਣੀ ਬਹੁਤ ਔਖੀ ਹੈ ਜ਼ਮੀਨ।
ਚੱਲ ਐਂ ਕਰਦੀ ਆ, ਇੱਕ ਕੱਪ ਭਰ ਕੇ ਬਣਾ ਲੈਣੀ ਆ, ਉਦੋਂ ਬਾਅਦ 'ਚ ਇਹਦੇ ਵਿੱਚੋਂ ਅੱਧਾ ਕੁ ਮੈਂ ਪੀ ਲੂੰਗੀ। ਚੱਲ ਇੰਨੇ ਨਾਲ ਕਾਲਜਾ ਜਿਹਾ ਠਰ ਜੂ। ਊਂ ਤਾਂ ਨਿੰਬੂ ਬਲਾਈ ਮਹਿੰਗੇ ਆ ਇੱਥੇ, ਤਾਂ ਐ ਨਹੀਂ ਪਤਾ ਹੁਣ ਕੋਈ ਹੋਰ ਆ ਜੇ, ਉਹ ਆਰਡਰ ਮਾਰ ਦੇ ਵੀ ਮੈਨੂੰ ਵੀ ਨਿੰਬੂ ਪਾਣੀ ਬਣਾ ਦੇ। ਫਟਾਫਟ ਬਣਾ ਕੇ ਪੀ ਲੈਣੀ ਆ ਨਿੰਬੂ ਪਾਣੀ। ਚਲ ਨਿੰਬੂ ਲਿਆਵਾਂ ਫਰਿੱਜ ਤੋਂ ਚੱਕ ਕੇ, ਖੰਡ ਤਾਂ ਕਰੋ।
ਕੁੜੇ ਵੀਰਪਾਲ, ਕੀ ਕਰਦੀ ਆ ਪੁੱਤ?
ਕੁਛ ਨਹੀਂ ਕਰਦੀ ਮੰਮੀ, ਉਹ ਤਾਂ ਨਾ ਮੈਂ ਨਿੰਬੂ ਪਾਣੀ ਬਣਾਉਂਦੀ ਸੀ ਸਿਕੰਦਰ ਵਾਸਤੇ।
ਅੱਛਾ, ਘੁੱਟ ਕੁ ਮੈਨੂੰ ਵੀ ਦੇ ਦੀ, ਮੇਰਾ ਵੀ ਨਾ ਕਾਲਜਾ ਜਿਹਾ ਮੱਚੀ ਜਾਂਦਾ, ਉਦੋਂ ਚਾਹ ਪੀ ਲਈ ਦੋ ਤਿੰਨ ਵਾਰੀ ਤੇ ਤੇਜ਼ਾਬ ਜਿਹਾ ਬਣਿਆ ਪਿਆ, ਮੈਨੂੰ ਵੀ ਦੇ ਦੀ ਚੰਗਾ।
ਹਾਂ। ਓਹੋ ਮਾਂ, ਹੁਣ ਤਾਂ ਮੈਂ ਖੰਡ ਕੋਰ ਲਈ, ਮੈਨੂੰ ਤਾਂ ਇਸ ਲਈ ਇੱਕ ਕੱਪ ਬਣਾ ਦਿੰਦੀ ਆ ਨਿੰਬੂ ਪਾਣੀ।
ਮੈਂ ਐਂ ਕਿਉਂ ਕਰਦੀ ਹੁੰਨੀ ਐ, ਦੇ ਦੀ ਘੁੱਟ, ਸਾਰਾ ਦਿਨ ਇੰਨੀ ਤਪੀ ਰਹਿਨੀ ਐ, ਕੀ ਗੱਲ ਐ? ਕੋਈ ਨੀ, ਐਂ ਕਿਉਂ ਕਰਦੀ ਐ, ਦੋ ਦੋ ਘੁੱਟਾਂ ਮੈਨੂੰ ਦੇ ਦੇਗੀ, ਕੀ ਹੋ ਜੂ?
ਚਲ ਐਂ ਕਰ ਮਾਂ, ਮੈਂ ਨਿੰਬੂ ਪਾਣੀ ਬਣਾਉਣੀ ਆ, ਉਹ ਜਵਾਕ ਉੱਠ ਖੜਿਆ ਰੋਈ ਜਾਂਦਾ, ਮਾੜਾ ਜਿਹਾ ਉਹਨੂੰ ਸਾਂਭ ਲਾ।
ਚੱਲ ਮੈਂ ਉਹਨੂੰ ਸਾਂਭਦੀ ਐ, ਤੂੰ ਦੇ ਦੀ ਘੁੱਟ ਪਾਣੀ ਕਿਤੇ ਦੇਵੇਂ।
ਦੇ ਦੂੰ, ਦੇ ਦੂੰ, ਜਾ ਵਗ ਜਾ।
ਲੈ ਬਾਬਾ, ਆਹ ਕੰਮ ਹੋ ਜੇ ਮੇਰਾ। ਸਮਾਨ ਲਿਆਵਾਂਗੇ।
ਮੈਂ ਮੇਰੀ ਗੱਲ ਸੁਣ, ਆਹ ਕੀ ਕਰੀ ਜਾਂਦਾ ਸੀ?
ਕੁਛ ਨਹੀਂ, ਕੁਛ ਨਹੀਂ, ਇਹਦਾ ਕੁਛ ਨਹੀਂ, ਇਹਦਾ ਆਪਣਾ ਕੇ ਗਏ ਸੀਗੇ ਇਹਨਾਂ ਦੇ, ਆਪਣਾ ਉਹ ਨਹੀਂ ਸੀਗਾ ਮੁੰਡਾ ਵਿਆਹ ਸੀਗਾ।
ਆ ਤੇਰੇ ਹੱਥ 'ਚ ਕੀ ਆ? ਤੇ ਕਿੰਨਾ ਦਾ ਵਿਆਹ ਸੀ, ਗੁੜ ਥੋੜੀ ਫੜਾ ਕੇ ਜਾਂਦਾ। ਨੀ ਮਾਂ, ਆ ਮੇਰੀ ਗੱਲ ਸੁਣ ਤੇ ਆ ਕੀ ਕੁਛ ਕਰੀ ਜਾਂਦਾ?
ਉਹ ਮੈਂ ਨਾ ਮਜ਼ਾਕ ਕਰਦਾ ਮੈਂ
ਕੀ ਹੋ ਗਿਆ? ਕਿਉਂ ਰੌਲਾ ਪਾ ਲਿਆ?
ਆਹ ਦੇਖ ਲੈ, ਜਦੋਂ ਮੈਂ ਦੇਖਿਆ ਮੇਰੀ ਅੱਖ ਖੁੱਲ ਗਈ, ਗੁੜ ਚੜਾਈ ਜਾਂਦਾ ਸੀ ਮੇਰੇ ਉੱਤੇ ਵੀ,
ਚੌੜ ਕਰੀ ਜਾਂਦਾ ਸੀ ਚੌੜ।
ਕੀ ਕਰਦਾ ਤੂੰ? ਆਹ ਕੀ ਕਰਦਾ ਸੀ?
ਉਹ ਮਾਂ ਕੁਛ ਨਹੀਂ, ਮੈਂ ਚੌੜ ਕਰੀ ਜਾਂਦਾ ਸੀ ਨਾ, ਇਹਦਾ ਉਹ ਵੰਡਦੇ ਫਿਰਦੇ ਸੀ ਗੁਆਂਢੀ ਆਪਣੇ, ਫੜਾ ਕੇ ਗਏ ਹੈਗੇ।
ਕਾਹਦੀ ਚੌੜ ਕਰਦਾ ਸੀ ਇਹ?
ਮੇਰੇ ਉੱਤੇ ਵੀ ਚੜਾਈ ਜਾਂਦਾ ਸੀ, ਪਤਾ ਨਹੀਂ ਮੇਰੇ ਤੇ ਕੀ ਕਰਾਈ ਜਾਂਦਾ।
ਉਹ ਮੈਂ
ਹਾਏ ਨੀ ਮੈਂ ਲੁੱਟੀ ਗਈ।
ਲੱਗਣਾ ਕਰ ਹੁਆ
ਨੀ ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦੀ ਸੀ ਮਾਂ, ਇਹ ਤਾਂ ਮੇਰੇ ਮਗਰ ਪਹਿਲਾਂ ਹੀ ਪਿਆ ਪਿਆ ਵੀ ਮੇਰਾ ਰਿਸ਼ਤਾ ਕਰਾ ਦੇ।
ਉਹ ਗੁੱਸਾ ਲੱਗ ਜਾਂਦਾ ਮੈਂ
ਆਹ ਨਾ ਕੁਛ ਨਾ ਕਰੇ
ਹੈਂ, ਇਹ ਤਾਂ ਮੈਨੂੰ ਪੱਕਾ ਮੇਰੇ ਤੋਂ ਕੁਝ ਕਰਾ ਕੇ ਲਿਆਇਆ।
ਬੜੇ
ਆ ਨਾ ਮੈਂ ਅੱਜ ਤੇਰੇ ਨਾਲ ਨਹੀਂ।
ਬੰਦ ਕਰ ਲਾ ਮਾੜਾ ਜਿਹਾ, ਚੁੱਪ ਤਾਂ ਕਰ, ਗੱਲ ਤਾਂ ਸੁਣ ਲੋ।
ਕੀ ਸੁਣ ਲਗੇ ਤੇਰੀ?
ਇਹਦਾ ਗਵਾਂਢੀ ਫੜਾ ਕੇ ਗਏ ਸੀਗੇ, ਮੈਂ
ਕਾਹਦੇ ਵਾਸਤੇ ਫੜਾ ਕੇ ਗਏ?
ਕੀ ਹੋ ਗਿਆ?
ਮਹਾ
ਕੀ ਹੋ ਗਿਆ?
ਆ ਹੋਣਾ ਕੀ ਆ?
ਵੰਡ ਦੇਣਗੇ ਗੁੜ।
ਆ ਦੇਖ ਲੈ, ਮੈਂ ਤਾਂ ਸੁੱਤੀ ਪਈ ਸੀ, ਮੇਰੇ ਉੱਤੇ ਵੀ ਗੁੜ ਅੱਖਾਂ ਮੀਚ ਕੇ ਝਾਈ ਜਾਂਦਾ ਸੀ। ਆ ਦੇਖ ਲੈ, ਟੂਣੇ ਤੇ ਮਨ ਕਰਦਾ ਵਾ, ਉਹਦੇ ਕੋਲ ਜਾਂਦਾ ਬਾਬਿਆਂ ਕੋਲ।
ਉਹ ਮੇਰੀ ਗੱਲ ਸੁਣ ਲਾ, ਹਾਂ ਜਿਹੜਾ ਮੇਰੀ ਗੱਲ ਤਾਂ ਸੁਣ ਲਾ।
ਹਾਂ ਦੱਸ।
ਮਜ਼ਾਕ ਭਾਬੀ ਨਾਲ ਹੀ ਕਰਦਾ ਹੁੰਦਾ ਬੰਦਾ,
ਉਹ ਮਜ਼ਾਕ ਤਾਂ ਤੇਰੀ ਗੱਲ ਮੈਂ ਸਮਝ ਗਿਆ, ਚੜਾਉਣ ਵਾਲੀ ਕੀ ਗੱਲ ਹੋਈ?
ਚੌੜ ਕਰੀ ਜਾਂਦਾ ਸੀ ਮੈਂ।
ਆ ਕੋਲੇ ਦੇਖ ਲੈ ਜਵਾਕ ਪਿਆ, ਇਹਦਾ ਤਾਂ ਕੀ ਪਤਾ ਕਿੱਥੇ ਕਿੱਥੇ ਜਾਂਦਾ। ਵੀ ਮੈਨੂੰ ਐਂ ਦੱਸ, ਤੂੰ ਕਿੱਥੇ ਧੱਕੇ ਖਾ ਕੇ ਆਇਆ, ਕਿਹਦੇ ਕੋਲੋਂ ਕਰਾ ਕੇ ਲਿਆਇਆ ਮੈਨੂੰ?
ਕਰ ਲੋ ਗੱਲ, ਤੂੰ ਕਹਿੰਦੇ ਵੀ ਰਿਸ਼ਤਾ ਨਹੀਂ ਕਰਾਉਣਾ, ਆਕੜ ਦੀ ਕਹਿ ਦਵਾਂਗੀ।
ਇਹ ਗੱਲ ਰਿਸ਼ਤੇ ਦੀ ਨਹੀਂ ਹੈਗੀ।
ਸਾਰਾ ਦਿਨ ਲੱਗਿਆ ਰਹਿੰਦਾ।
ਕਿੱਧਰ ਚੜਾਉਣ ਦੀ ਗੱਲ ਆ, ਕਿੱਧਰ ਮਜ਼ਾਕ ਦੀ ਗੱਲ? ਤੂੰ ਗੱਲ ਦੱਸ ਕੀ ਹੈ ਵਿੱਚੋਂ?
ਹਾਂ,
ਉਹ ਮੈਂ ਤਾਂ ਕੁਛ ਨੀ ਯਾਰ, ਇਹਦਾ ਵੰਡਣਾ ਦਾ ਗੁੜ ਵੰਡ ਦੇ, ਖਾ ਲਓ ਸਾਰਾ ਟੱਬਰ ਮੂੰਹ ਮਿੱਠਾ ਕਰ।
ਤੁਸੀਂ ਐਂ ਦੇਖੋ, ਪਹਿਲਾਂ ਵਿਆਹ ਦਾ ਗੁੜ ਕਿਹੜਾ ਲੈ ਕੇ ਜਾਂਦਾ? ਇੰਨੀ ਗਰਮੀ 'ਚ ਕਿਹਨੇ ਵਿਆਹ ਕਰ ਲਿਆ? ਆਪਾਂ ਨੂੰ ਤਾਂ ਕੋਈ ਕਾਰਡ ਨਹੀਂ ਆਇਆ।
ਮੈਂ ਤਾਂ ਉਹ ਕਹੇਗਾ ਲੈਂਟਰ ਪਿਆ ਸੀ ਗੁਆਂਢੀਆਂ ਦੇ, ਉਹਨਾਂ ਨੇ ਵੰਡਿਆ ਸੀ।
ਉਹ ਲੈਂਟਰ ਤੇ ਵੀ ਗੁੜ ਤਾਂ ਕੋਈ ਨਹੀਂ ਦਿੰਦਾ, ਦੇਗ ਬਣਾਉਂਦਾ ਅਗਲਾ, ਪ੍ਰਸਾਦ ਬਣਾਉਂਦਾ।
ਹਾਂ, ਪੂਰੀ ਦਾ ਪ੍ਰਸਾਦ ਬਣਾਉਂਦਾ, ਨਾਲੇ ਜੇ ਲੈਂਟਰ ਪੈਣਾ ਸੀ ਆਪਾਂ ਨੂੰ ਕਿਹੜਾ ਅਗਲਾ ਕਹਿ ਕੇ ਨਹੀਂ ਜਾਂਦਾ ਵੀ ਲੈਂਟਰ ਤੈਨੂੰ ਇਕੱਲੇ ਨੂੰ ਸੱਦ ਲਿਆ, ਤੂੰ ਜ਼ਿਆਦਾ ਮਿਹਰ ਕਰ ਦਿੰਦਾ।
ਉਹ ਇਹ ਤਾਂ ਐ ਜੀਭ ਚਲਾਈ, ਉਹ ਗੱਲ ਤਾਂ ਸੁਣਦੀ ਨਹੀਂ।
ਚੱਲ ਤੂੰ ਐਂ ਕਰ,
ਇਹਨੂੰ ਖਾ ਲਓ, ਵੰਡ ਲਓ, ਇਹਨੂੰ ਫੜਾ ਦੇ, ਖਾ ਲਓ।
ਬਸ ਬਸ ਰਹਿੰਦੇ, ਮੈਂ ਖਾ ਲੈਂਦੀ ਆ।
ਲੈ ਮੈਂ ਤੂੰ ਖਾ
ਉਹ ਮਾਂ ਇਹ ਕੰਮ ਨਾ ਕਰੀ, ਤੂੰ ਨਹੀਂ ਖਾਣਾ, ਇਹਨੂੰ ਖਵਾ ਦੇ, ਤੂੰ ਖਾ ਲੈ।
ਖਾ ਤੂੰ। ਕਿਉਂ, ਕੀ ਕੀ
ਮਾਂ ਨੇ ਕਾਹਦੇ ਨਹੀਂ ਖਾਣਾ?
ਉਹ ਤੂੰ ਖਾ ਲਈ।
ਆਹ ਵੇਖਿਆ
ਲੈ। ਮਾਂ ਨੇ ਕਿਉਂ ਨਹੀਂ ਖਾਣਾ? ਇਹਨੇ ਕਿਉਂ ਖਾਣਾ?
ਲੈ ਨਾ, ਪਹਿਲਾਂ ਤੂੰ ਖਾ ਕੇ ਦਿਖਾ ਮੈਨੂੰ,
ਓਏ ਤੂੰ ਨਾ
ਮੈਂ ਖਾ ਲੈਂਦੀ ਆ।
ਫੇਰ ਮੈਂ ਖਾਊਂਗੀ।
ਮਾਤਾ, ਤੂੰ ਨਾ ਖਾਈ, ਮੈਂ ਹੀ ਖਾ ਲੈਣਾ ਠੀਕ ਆ।
ਨਾ ਵੇ, ਮੈਂ ਖਾ ਲੈਂਦੀ ਆ, ਫੜਾ ਮੈਨੂੰ। ਲੈ ਲੈ,
ਨਹੀਂ ਨਹੀਂ,
ਲੈ ਬਾਕੀ ਮੈਨੂੰ ਤਾਂ ਪਹਿਲਾਂ ਪਤਾ ਸੀ ਇਹਦਾ ਕੰਜਰ ਦਾ ਕੁਛ ਕਰਾ ਕੇ ਲਿਆਇਆ ਆ ਆਪਣੇ ਦਾ ਛੋਟਾ, ਮੈਨੂੰ ਤਾਂ ਲੱਗਦਾ ਨਾ।
ਚੁੱਪ ਕਰ, ਚੁੱਪ ਕਰ ਵੀਰਪਾਲ, ਠੰਡੀ ਹੋ।
ਤੂੰ ਚੁੱਪ ਕਰ ਜਾ। ਆ ਮੇਰਾ ਭੋਰਾ ਭੋਰ ਜਵਾਕ ਆ ਹੈ, ਉੱਤੋਂ ਤੇ ਲੱਗਿਆ ਪਿਆ ਸੀ ਮੌਜਾਂ ਨਾਲ।
ਕੋਈ ਗੱਲ ਨਹੀਂ, ਇੰਨੀ ਤੱਤੀ ਕਿਉਂ ਹੁੰਨੀ ਆ? ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ।
ਨਹੀਂ ਰਿਸ਼ਤਾ ਤੇਰੇ ਮੁੰਡੇ ਨੂੰ ਨਾ ਉਹ ਨਹੀਂ ਹੁੰਦਾ ਹੈ। ਆ ਬਾਬਿਆਂ ਦੇ ਜਾ ਕੇ ਨਹੀਂ ਰਿਸ਼ਤੇ ਹੁੰਦੇ ਹੁੰਦੇ, ਜੇ ਹੋਣਾ ਹੋਇਆ ਉਹਦੇ ਕਰਤੂਤਾਂ ਨਾਲ ਹੀ ਹੋ ਜਾਂਦਾ ਰਿਸ਼ਤਾ।
ਕੋਈ ਨਹੀਂ, ਚੱਲ ਠੰਡੀ ਰਹਿ।
ਬੁੜੀਆਂ ਵਾਲੇ ਕੰਮਾਂ ਤੇ ਉਤਰੇ।
ਹਾਂ।
ਆਏ ਹੁੰਦੇ ਹੁੰਦੇ ਰਿਸ਼ਤੇ।
ਕੋਈ ਨਾ, ਇੰਸਟਾਗ੍ਰਾਮ ਵਾਲੀ ਬਾਬੇ ਮਰਾਵੇ ਨੇ ਹੋਰ ਹੀ ਕੰਮ ਕਰਾ ਕੇ ਰੱਖਤਾ ਸੀਗਾ।
ਚੱਲ ਕੋਈ ਨੀ।
ਕੋਈ ਮੈਂ ਵੀ ਇਹੋ ਜਿਹਾ ਰੇਕ ਮਗਰ ਲੱਗਾ।
ਉਹ ਕਿਉਂ ਸਾਡੇ ਵਾਲਿਆ ਕਰਤਾ ਕੰਮ?
ਕਰਤਾ ਕੰਮ ਤਾਂ ਸਾਬਾ ਇਹ।
ਹਾਂ, ਕੀ ਹੋ ਗਿਆ ਓਏ?
ਮੈਂ ਤਾਂ ਇਹ ਤੋਂ ਬਾਅਦ ਤੇਰੇ ਮਗਰੋਂ ਹੀ ਲੱਗਦਾ।
ਕਿਉਂ, ਕੀ ਕਰਤਾ?
ਤੂੰ ਤਾਂ ਕੰਮ ਹੀ ਹੋਰ ਟੇਢਾ ਕਰਾ ਕੇ ਰੱਖਤਾ ਸੀਗਾ।
ਕੀ ਹੋ ਗਿਆ?
ਉਹ ਤਾਂ ਮੈਂ ਚ ਹੋਣ ਜੇ ਲੱਗਿਆ ਜਦੋਂ ਬਾਬਾ ਮੈਨੂੰ ਕਹਿੰਦਾ ਅੱਖਾਂ ਮੀਚ ਕੇ ਚਾਹ ਲਈ।
ਹਾਂ। ਹਾਂ।
ਉਹ ਕਹਿੰਦਾ ਮੇਰੀ ਨਿਗਾਹ ਪਈ ਨਾ ਕਿਤੇ, ਉਹ ਤਾਂ ਝਾਕੀ ਆ ਮੇਰੇ ਕਨੀ ਭਰਾ, ਮੈਨੂੰ ਫੜ ਲਿਆ ਉਹਨਾਂ ਨੇ।
ਓ ਯਾਰ ਬਸ ਉਹ ਤੂੰ ਵੀ ਕੱਚਾ ਰਹਿ ਗਿਆ।
ਹੋਰ ਕੱਚਾ ਨਹੀਂ ਤਾਂ ਨਿਕਲ ਗਿਆ ਗੱਲ ਚੋਂ ਤਾਂ ਮੈਂ।
ਨਿਕਲ ਗਿਆ। ਚੱਲ ਫਿਰ ਠੀਕ ਆ, ਨਿਬੜ ਗਿਆ ਕੰਮ।
ਹਾਂ, ਮੈਂ ਗੁਰ ਜਿਹਾ ਸੀਗਾ ਮਹਾ ਨਿਬੜ ਗਿਆ। ਹੁਣ ਤਾਂ ਮੈਂ ਆਪਦੀ ਸਕੀਮ ਲਾਉਂ, ਹੁਣ ਤੇਰੇ ਵਾਂਗ ਨਹੀਂ ਲੱਗਦਾ ਮੈਂ।
ਚੱਲ ਮਰਜ਼ੀ ਆ ਭਰਾਵਾ ਤੇਰੀ, ਠੀਕ ਆ, ਚੰਗਾ।
ਹਾਂ ਠੀਕ।
ਦੀ ਹੋਈ ਪਈ ਐ। ਲੈ ਅਖੇ ਕਰਾ ਦੇ ਮੈਨੂੰ ਰਿਸ਼ਤਾ। ਇਹ ਤਾਂ ਰਿਸ਼ਤੇ ਕਰਾਉਣ ਤੋਂ ਮੈਂ ਜਵਾਬ ਕਾਹਦਾ ਦੇਤਾ? ਇਹ ਤਾਂ ਹੁਣ ਬਾਬਿਆਂ ਕੋਲੇ ਜਾਣ ਲੱਗ ਗਿਆ, ਇਹ ਤਾਂ ਟੂਣੇ ਟੰਮਣ ਕਰਨ ਲੱਗ ਗਿਆ। ਲੈ ਸ਼ੁਕਰ ਕਰ ਉਹ ਤਾਂ ਮੇਰੀ ਅੱਖ ਖੁੱਲ ਗਈ। ਇਹਦਾ ਕੀ ਪਤਾ ਸੀ ਕੀ ਲਿਆ ਕੇ ਕਿਹੜੇ ਬਾਬਿਆਂ ਕੋਲੇ ਜਾਂਦਾ, ਕੀ ਕੀ ਕਰਵਾਊਗਾ ਇਹ ਤਾਂ ਮੈਨੂੰ। ਲੈ ਮੌਜਾਂ ਨਾਲ ਖੇ ਗੋੜਾ ਖੇ ਤੇ ਵਿਆਹ ਵਾਲੇ ਦੇ ਕੇ ਗਏ ਸੀ, ਤੇ ਪੁੱਛਣ ਵਾਲਾ ਹੋਵੇ ਵੀ ਕੰਜਰਾ ਇੰਨੀ ਗਰਮੀ ਚ ਕਿਹੜੀ ਵਿਆਹ ਕਰਦਾ। ਲੈ ਆ ਗਿਆ। ਮੈਂ ਤੈਨੂੰ ਦੀਂਦਾ ਨੀ, ਅੰਨਾ ਆਇਆ? ਥੱਲੇ ਤਾਂ ਦੇਖ ਲੈ, ਭਾਂਡੇ ਮਾਂਜਣ ਬੱਠਲ ਚ ਨਹੀਂ ਮਾਰੇ ਯਾਰ।
ਤੈਨੂੰ ਕੱਲੀ ਨੂੰ ਦਿੰਦਾ, ਹੋਰ ਤਾਂ ਹਰੀ ਤੁਹਾਨੂੰ ਕਰਨੀ ਹੋਈ ਫਿਰਦੀ ਆ ਹਨਾ।
ਮੈਨੂੰ ਤਾਂ ਦੀਂਦਾ ਹੀ ਆ, ਤੈਨੂੰ ਨੀ ਦੀਂਦਾ, ਤਾਂ ਹੀ ਤਾਂ ਲੱਤ
ਪਰੇ ਕਰ ਲੈ ਇਹਨੂੰ, ਇੱਧਰ ਕਰ ਲਿਆ ਕਰ ਬੱਠਲ ਨੂੰ।
ਕਿਉਂ ਇੱਧਰ ਦੀ ਲੰਘ ਜਾ, ਇਹ ਕਿਰਾਏ ਤੇ ਦਿੱਤਾ ਹੋਇਆ ਵੀ ਕਿਰਾਏ ਤੇ ਮੈਂ ਦਿੱਤਾ ਹੋਇਆ, ਸਾਰਾ ਘਰ ਹੀ ਵਿਹਲਾ ਪਿਆ, ਇੱਧਰ ਦੀ ਲੰਘ ਜਾ, ਇੱਧਰ ਦੀ ਜ਼ਰੂਰੀ ਨਹੀਂ।
ਤੈਨੂੰ ਪਤਾ ਨਹੀਂ ਆ ਵੀ ਆਊਗਾ ਕਿਰਾਏ ਤੇ ਕਰਦਾ ਤੁਹਾਡਾ ਇਲਾਜ। ਮੈਂ ਕਹਿੰਦਾ ਸੀ ਕਾਹਨੂੰ ਕਾਹਨੂੰ।
ਮੈਂ ਤੂੰ ਕੀ ਇਲਾਜ ਕਰੇਗਾ ਹੁਣ ਸਾਡਾ?
ਇੱਕ ਮਿੰਟ ਮੈਂ ਕਰਦਾ, ਹੁਣੀ ਗੱਲ ਕਰਦਾ।
ਮੈਂ ਤਾਂ ਲੈ ਜਾ ਕੇ, ਤੇਰਾ ਤਾਂ ਮੈਨੂੰ ਭੇਤ ਨਹੀਂ ਆਉਂਦਾ ਕਦੇ।
ਵਿੱਚ ਨਾ ਬੋਲ ਚੰਗਾ, ਭੱਠੇ ਵਾਲਿਆਂ ਨਾਲ ਗੱਲ ਕਰਦਾ ਮੈਂ। ਹੈਲੋ, ਉਹ ਮੈਂ ਤਾਂ ਐ ਕਹਿੰਦਾ ਸੀ ਯਾਰ, ਪੱਠੇ ਤੇ 2000 ਇੱਟ ਭੇਜ ਦਿਓ ਯਾਰ, ਕੰਧ ਕੱਢਣੀ ਆ, ਵਿਚਾਲੇ ਕੰਧ ਕੱਢਣੀ ਆ। ਹਾਂ ਭੇਜ ਦਿਓ ਬਸ। ਕੋਈ ਨਾ ਕੋਈ ਨਾ, ਤਾਂ ਪੈਸੇ ਤੁਹਾਨੂੰ ਪਾ ਦਿਆਂਗੇ, ਪੈਸੇ ਤਾਂ ਵਾਧੂ ਆਪਣੇ ਕੋਲੇ, ਕਿਹੜਾ ਘਾਟਾ ਗਾ ਇਹਦਾ। ਠੀਕ ਹੈ, ਲਾਈਟ ਆਉਂਦੀ ਆ ਫਿਰ, ਹੁਣ ਕੰਧ ਨਿਕਲੂਗੀ ਇੱਥੇ।
ਮੈਂ ਕਿੰਨੇ ਗੰਦ ਕੱਢੇ ਨਾ ਅੰਦਰੋਂ।
ਕੰਧ ਕੱਢੂ ਜਦੋਂ ਤੁਹਾਨੂੰ ਆਇਆ ਨਾ ਗਿੱਠ ਤਾਂ ਫਿਰ ਪਤਾ ਲੱਗੂ ਤੁਹਾਨੂੰ।
ਅੱਛਾ, ਹੁਣ ਤੂੰ ਆਪ ਤੂੰ ਤਾਂ ਕਰੇਗਾ ਇੰਨਾ ਕੱਢੇਗਾ।
ਹਾਂ, ਜੇ ਕੋ ਸੋਚਦੇ ਨਹੀਂ ਤੁਸੀਂ ਮੇਰੇ ਬਾਰੇ, ਮੈਂ ਕਿਉਂ ਐਵੇਂ ਤੁਹਾਡੇ ਥੱਲੇ ਲੱਗਾ ਵੀ।
ਤੇ ਹੁਣ ਕੀ ਕਰਾਂ ਮੈਂ? ਕਿਹਦੀ ਲਿਆ ਮੈਂ ਮੰਗ ਕੇ? ਮੈਨੂੰ ਆਏ ਤਾਂ ਦੱਸ ਦੇ, ਜੇ ਮੁੱਲ ਤੇ ਮਿਲਦੀ ਹੁੰਦੀ ਮੈਂ ਤਾਂ ਉਹ ਵੀ ਲਿਆ ਦਿੰਦੀ ਤੈਨੂੰ ਕੰਜਰਾ।
ਹਾਂ, ਕਿਉਂ ਮੁੱਲ ਦੀਆਂ ਜੋਗਰਾ ਮੈਂ
ਹਾਂ, ਫਿਰ ਤੂੰ ਆਪਦੀ ਪਸੰਦ ਨਾਲ ਜੇ ਤੇਰੇ ਯਾਰ ਦੀ ਕੋਈ ਪਸੰਦ ਹੈਗੀ ਆ, ਉਹ ਨਹੀਂ ਲਿਆ।
ਇਹ ਗੱਲਾਂ
ਅਸੀਂ ਕਿਹੜਾ ਤੈਨੂੰ ਐਂ ਕਹਿੰਦੇ ਵੀ ਨਾ ਕਰਾ।
ਆਪਦੀ ਪਸੰਦ ਲੈ ਹੋਰੂ ਜੋ ਕਰੋਗੇ ਬਾਅਦ ਚ।
ਮੈਂ ਲਿਆ ਤਾਂ ਸਹੀ, ਤੇਰੇ ਨਾਲ ਜੇ ਕੋਈ ਤੁਰੀ ਵੀ ਫੇਰ ਹੀ ਆ।
ਹਾਂ ਹਾਂ, ਆ ਵੀਡੀਓ ਵਿੱਚ ਇੰਸਟਾਗ੍ਰਾਮ ਜਿਹਤੇ ਵਾਧੂ ਨੇ ਕੁੜੀਆਂ ਤਾਂ ਮੈਂ ਉਹਨਾਂ ਚੋਂ ਲਿਆਉਂਗਾ ਮੈਂ ਤਾਂ।
ਅੱਛਾ, ਜੇ ਤੂੰ ਇੰਸਟਾਗ੍ਰਾਮ ਵਾਲੀਆਂ ਨਾਲ ਗੱਲਾਂ ਕਰ।
ਹਾਂ, ਐ ਸਿਰ ਚੜ ਕੇ ਮਰੋ ਨਾ, ਖੱਲ ਜਿੰਨੀ ਖਾਵਾਂਗੇ ਨਾ ਉਨੇ ਹੀ ਲੋਟ ਆਉਣਗੇ, ਫਿਰ ਇਹ ਮਿਣ ਮਿਣ ਕਰਨਗੇ, ਮਗਰ ਮਗਰ ਫਿਰਨਗੇ ਤਾਂ ਮੇਰੇ। ਮੈਂ ਕਹਿੰਦਾ ਸੀ ਕਾਹਨੂੰ ਕਾਹਨੂੰ ਉਹਨੂੰ ਸਾਡੇ ਵਾਲਾ ਵੀ ਝੁੱਡੂ ਜਿਹਾ ਗੱਲੀ ਹੁਣ ਦਾ ਵੀ ਤੂੰ ਤੀਵੀਂ ਮਗਰ ਲੱਗਿਆ ਫਿਰਦਾ ਗਾ।
ਲੈ ਲੈ, ਓਏ ਆਹ ਕੀ ਡਰਾਮਾ, ਤੇਰਾ ਦਿਮਾਗ ਦਮੂਕ ਹਿੱਲ ਗਿਆ?
ਕੂਲਰ ਮੂਹਰੇ ਪਿਆ, ਤੈਨੂੰ ਕੀ ਆ ਯਾਰ?
ਉਹ ਕੂਲਰ ਮੂਹਰੇ ਅੱਗ ਲੱਗੀ ਜਾਂਦੀ ਐ, ਸੂਰਜ ਤਾਂ ਦੇਖ ਲੈ, ਦੁਪਹਿਰਾ ਹੋਇਆ ਪਿਆ ਜਮਾ।
ਤੂੰ ਮੈਥੋਂ ਕੀ ਲੈਣਾ ਯਾਰ? ਤੂੰ ਆਪਦਾ ਵਗ ਜਾ, ਮੈਂ ਤਾਂ ਇਹੀ ਕਰੂੰਗਾ, ਠੀਕ ਹੈ।
ਨਾਲੇ ਆ ਖੇਤ ਬੰਨੇ ਜਾਣਾ ਤੂੰ, ਬੂਟ ਚਾੜੀ ਪਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੂੰ ਕਰੀ ਕੀ ਜਾਂਦਾ।
ਮੈਂ ਤਾਂ ਬਾਹਲਾ ਕੁਛ ਕਰੂੰਗਾ ਯਾਰ, ਤੂੰ ਮੈਥੋਂ ਲੈਣਾ ਕੀ ਹੈਗਾ? ਇਹਦਾ ਹੁਣ ਮੈਂ ਦੱਸੂਗਾ ਕੀ ਹੁੰਦਾ ਇਦੋਂ ਗਾਹਾਂ।
ਉਹ ਦੱਸਣ ਦੀ ਤਾਂ ਗੱਲ ਠੀਕ ਆ, ਪਰ ਆਹ ਤਾਂ ਇਹੋ ਜਿਹਾ ਕੁਛ ਤਾਂ ਕੁਛ ਵੀ ਕੋਈ ਵੀ ਨਹੀਂ।
ਬਸ ਕਰ, ਇਹਦੀਆਂ ਕੀ ਸੁਣਦਾ, ਇਹ ਤਾਂ ਅੱਜ ਸਵੇਰ ਦਾ ਹੀ ਇਹ ਕੁਛ ਕਰਦਾ, ਕਦੇ ਬੱਠਲ 'ਚ ਲੱਤ ਮਾਰਦਾ, ਕਦੇ ਕੁਛ ਕਰਦਾ, ਹੁਣ ਆਹ ਡਰਾਮੇ ਕਰ ਕਰ ਦਿਖਾਉਂਦਾ, ਧੁੱਪੇ ਪੈਂਦਾ ਜਾਣ ਕੇ ਆ ਇਹਨੂੰ ਆਪਾਂ ਆ ਥੱਕੇ ਅੰਬੇ ਆ ਰਹੇ ਹੋ, ਆ ਜਾਓ ਤੁਸੀਂ ਚੁੱਪ ਕਰਕੇ ਪਾਣੀ ਧਾਣੀ ਪੀ ਲਓ।
ਉਹਦਾ ਬੱਠਲ ਵੱਜਿਆ ਲੱਤ 'ਚ ਯਾਰ ਮੇਰੇ।
ਇਹ ਤਾਂ ਮਰੂਗਾ, ਇਹਦੇ ਤਾਂ ਮਰਨ ਦੇ ਦਿਨ ਨੇੜੇ ਆ ਰਿਹਾ, ਵਧੀਆ ਮਰ ਜੂ, ਚੱਕ ਕੇ ਫੂਕ ਆਵਾਂਗੇ ਮਰ ਜਾਣੀ ਨੂੰ।
ਫੂਕ ਕੇ ਨਹੀਂ ਹਟਦਾ, ਸਾਰੇ ਟੱਬਰ ਨੂੰ ਗਾਹ ਰਹੂ ਮੇਰੀ, ਸਾਰੇ ਟੱਬਰ ਨੂੰ।
ਮੈਂ ਚਾਹੁੰਦਾ ਕੀ ਆ ਤੂੰ?
ਪਹਿਲਾਂ ਤਾਂ ਤੇਰੇ 'ਚ ਬੋਲੂੰ ਪਹਿਲਾਂ ਤਾਂ ਮੈਂ।
ਹਾਂ, ਤੂੰ ਬੋਲੀ ਮੇਰੇ 'ਚ।
ਹਾਂ, ਇਹਨੂੰ ਲੈ ਜਾ ਅੰਦਰ, ਲੈ ਜਾ ਯਾਰ ਤੂੰ ਅੰਦਰ ਲੈ ਜਾ, ਓਏ ਅੰਦਰ ਲੈ ਜਾ।
ਬੋਲੇਗਾ ਤੂੰ ਆਹ ਡਰਾਮੇ ਕਰਦਾ ਜਿਹੜੇ।
ਆ
ਚੱਲ ਨਹੀਂ ਦੁਪਹਿਰੇ ਧੁੱਪੇ ਹੀ ਪਿਆ ਲੈ।
ਧੁੱਪੇ ਪਾਵਾਂ ਸਾਵੇਂ ਪਾਵਾਂ ਮੈਂ ਯਾਰ, ਸੋਨੂੰ ਕੀ? ਮੈਂ ਤਾਂ ਇਹ ਮੇਰਾ ਜਿੱਥੇ ਨਕਸ਼ੇ 'ਚ ਕੰਧ ਹੋਊਗੀ ਉੱਥੇ ਪਾਉਂਗਾ। ਕਰ ਦਿਓ ਮੇਰਾ ਕੀ ਕਰੋਗੇ। ਬੰਦਿਆਂ ਵਾਂਗੂ ਤੁਹਾਨੂੰ ਕਿੱਦਾਂ ਦਾ ਸਮਝਾਈ ਜਾਂਦਾ। ਇੱਥੇ ਆਉਂਦੀ ਆ ਕੰਧ ਓਏ ਮੇਰੀ ਨਕਸ਼ੇ 'ਚ, ਇੱਥੇ ਪਾਉਂਗਾ, ਲੈ ਹਟਾ ਦੇ ਆਹ ਪਿਆ ਪਤਾ।
ਆ ਲੈ ਦੇਖ ਲੈ ਇਹਦੀਆਂ ਕਰਤੂਤਾਂ, ਕੀ ਕੀ ਲੱਛਣ ਕਰਦਾ, ਕਦੇ ਬੱਠਲ 'ਚ ਪੈਰ ਮਾਰਦਾ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ। ਅੱਜ ਧੁੱਪੇ ਮੰਜਾ ਡਾਹ ਕੇ ਬਹਿ ਗਿਆ, ਹੁਣ ਦੇਖ ਲੈ, ਹੁਣ ਤਾਂ ਜ਼ਮੀਨ ਹੱਦ ਟੱਪ ਗਈ। ਆ ਦੇਖ ਲੈ ਆਪਣੇ ਗੇਟਾਂ ਨੂੰ ਮੰਜਾ ਡਾਹ ਕੇ ਬਹਿ ਗਿਆ। ਮੈਂ ਹੁਣ ਲੰਘੂ ਕਿੱਧਰ ਦੀ ਮੈਂ?
ਉਹ ਸੁੱਖਾ ਸਾਖਾ ਪੀ ਗਿਆ ਹੁਣ ਇਹ ਮੇਰੇ ਹਿਸਾਬ ਨਾਲ, ਇਹਨੇ ਮਰਨਾ ਹੈ, ਇਹਦੇ ਦਿਨ ਨੇੜੇ ਆਏ ਪਏ ਆ ਜਮਾ।
ਮੈਨੂੰ ਲੱਗਦਾ ਤੇਰੇ ਤੋਂ ਨਹੀਂ ਕੋਈ ਹੱਲ ਆਉਣਾ, ਇਹਦਾ ਹੱਲ ਤਾਂ ਅੱਜ ਮੈਂ ਹੀ ਕਰੂੰ, ਕੰਡਾ ਕੱਢੂ ਇਹਦਾ ਤਾਂ ਮੈਂ ਮਰ ਜਾਣੇ ਦਾ, ਤੂੰ ਦੇਖੀ ਜਾਈਂ ਇਹਦਾ ਕਰਦੀ ਕੀ ਆ ਮੈਂ। ਬਸ ਤੂੰ 2 ਮਿੰਟ ਰੁਕ ਜਾ, ਇਹਦਾ ਤਾਂ ਅੱਜ ਰਾਤ ਨੂੰ ਕੰਮ ਕਰ ਹੀ ਲੈਣਾ ਮੈਂ।
ਕੀ ਕਰੇਗੀ ਤੂੰ? ਕੀ ਕਰੇਗੀ ਇਹ ਜਿਹਾ?
ਬਸ ਤੂੰ ਦੇਖੀ ਲੈ ਬਣੂਗੀ ਇਹਦਾ ਅੱਜ।
ਚੱਲ ਲਾ ਮਗਰੋਂ ਪਰਾਂ।